ਸੇਵਾਦਾਰ ਬਣ ਕੇ ਆਏ ਸੀ। ਸਾਨੂੰ ਸੇਵਾਦਾਰ ਹੀ ਚਾਹੀਦਾ, ਸਾਨੂੰ ਕੋਈ ਮੈਨੇਜਰ ਨਹੀਂ ਚਾਹੀਦਾ, ਕੋਈ ਰਿਸੀਵਰ ਨਹੀਂ ਚਾਹੀਦਾ। ਉਹ ਲੋਕਲ ਸੀ, ਉਹ ਪੂਰੀ ਡਿਊਟੀ ਦਿੰਦੇ ਸੀ ਭਾਜੀ। ਉਹਨਾਂ ਨੇ ਮੈਨੇਜਰਾਂ ਦੀ ਵੀ ਪੂਰੀ ਡਿਊਟੀ ਲੰਬੀ ਕਰਤੀ। ਠੀਕ ਹੈ ਜੀ। ਪਹਿਲਾਂ ਕਹਿੰਦੇ ਸੀ ਦੇਗ ਚੋਂ ਸਾਨੂੰ ਕੋਈ ਪੈਸਾ ਨਹੀਂ ਬਚਦਾ। ਜਦੋਂ ਉਹਨਾਂ ਨੇ ਰਜਿਸਟਰ ਲਾਏ, ਪਰਚੇ ਕੱਢਣੀ ਸ਼ੁਰੂ ਕੀਤੀ, 70,000 ਰੁਪਏ ਮਹੀਨਾ ਬਚਣ ਲੱਗ ਪਿਆ।
ਹਲੇ ਉਸ ਤੋਂ ਬਾਅਦ ਜਿਹੜੇ ਨੇਕ ਸਿੰਘ ਤੋਂ ਆਉਣ ਤੋਂ ਬਾਅਦ ਗੋਲਕ ਵੀ ਵਧੀ ਹੈ।
ਬਹੁਤ ਵਧੀਆ ਜੀ, ਡਬਲ ਹੋਈ ਹੈ ਜੀ।
ਦੇਗ ਦੇ ਵਿੱਚ ਵੀ
ਵਾਧਾ ਹੋਇਆ ਜੀ, ਵਾਧਾ ਹੋਇਆ ਜੀ।
ਸੰਗਤ ਦੇ ਵਿੱਚ ਵੀ ਵਾਧਾ।
ਵਾਧਾ ਭਾਜੀ। ਮੇਨ ਦੇਖੋ, ਜਿੰਨਾ ਗੁਰਦੁਆਰੇ ਕੰਮ ਹੋਇਆ, ਇਹ ਸਾਰਾ ਕਾਰ ਸੇਵਾ ਵਾਲਿਆਂ ਨੇ ਕਰਾਇਆ ਜੀ, ਉਹਨਾਂ ਦੇ ਸੰਯੋਗ ਨਾਲ। ਠੀਕ ਹੈ ਜੀ। ਹਾਂਜੀ। ਹੁਣ ਕੀ ਹੋਇਆ ਜੀ, ਜਦੋਂ ਦੇ ਲੱਗੇ ਆ ਜੀ, ਇਹਨਾਂ ਨੇ ਜਿੰਨੇ ਵੀ ਕੰਮ ਹੋਏ ਆ, ਜਾਂ ਸੰਗਤ ਦੀ ਸੰਯੋਗ ਨਾਲ ਜਾਂ ਗੁਰਦੁਆਰੇ ਦੀ ਗੋਲਕ ਨਾਲ ਇਹ ਹੋਇਆ ਜੀ। ਹੁਣ ਇਹਨਾਂ ਨੇ ਗੇਟ ਪਾਸ ਕਰਾਇਆ ਸੀ, ਗੇਟ ਪਾਸ ਕਰਾਇਆ। ਇਹਨਾਂ ਦੀ ਇੱਕੋ ਸੋਚ ਰਹੀ ਆ ਕਿ ਮੈਂ ਪਹਿਲਾਂ ਘਰੋਂ ਦੀ 5 ਲੱਖ ਰੁਪਈਆ ਲਾ ਕੇ ਸ਼ੁਰੂ ਕਰਾਂਗਾ, ਉਸ ਤੋਂ ਬਾਅਦ ਸੰਗਤ ਆਪੇ ਸੰਯੋਗ ਕਰੇਗੀ। ਇਹਨਾਂ ਨੇ ਉਹ ਵੀ ਕੰਮ ਹੁਣ ਰੋਕਤਾ। ਮਤਲਬ ਕਿ ਜਿਹੜਾ ਬੰਦਾ ਇੱਕ ਦਿਲੋਂ ਕੰਮ ਕਰ ਰਿਹਾ, ਸੇਵਾ ਕਰ ਰਿਹਾ, ਉਹਨਾਂ ਨੂੰ ਕਿਉਂ ਹਟਾਇਆ ਗਿਆ? ਜਾਂ ਤਾਂ ਉਹਨਾਂ ਦੀ ਕੋਈ ਗਲਤੀ ਨਹੀਂ, ਕੋਈ ਕੁਛ ਨਹੀਂ, ਇਹਦਾ ਮਤਲਬ ਕੀ ਆ? ਇੰਨਾ ਵਧੀਆ ਗੁਰੂ ਘਰ ਦਾ ਕੰਮ ਚੱਲ ਰਿਹਾ, ਇੰਨੇ ਵਧੀਆ ਪ੍ਰੋਗਰਾਮ ਚੱਲ ਰਹੇ ਆ, ਸ਼ੈੱਡ ਪਵਾਤੇ ਭਾਜੀ, ਸੋਲਰ ਸਿਸਟਮ ਲੱਗ ਗਿਆ, ਠੀਕ ਆ ਜੀ। ਦੋ ਵਿਆਹ ਪੁਰਬ ਦੇ ਵਿੱਚ ਇੰਨਾ ਵੱਡਾ 10 ਦਿਨ ਪ੍ਰੋਗਰਾਮ ਚੱਲਿਆ, ਸਾਰੇ ਗੁਰਦੁਆਰੇ ਵਧੀਆ ਜਥੇ ਆਏ, ਮਤਲਬ ਸੰਗਤ ਦੇਖਣ ਵਾਲੀ ਸੀ ਭਾਜੀ, ਦੂਰੋਂ ਦੂਰੋਂ ਸੰਗਤ ਆਈ, ਬਹੁਤ ਦੂਰੋਂ ਦੂਰੋਂ ਸੰਗਤ ਆਈ ਆ, ਹਰ ਚੀਜ਼ ਆ, ਬਹੁਤ ਵਧੀਆ ਰਿਹਾ। ਪਰ ਅਸੀਂ ਇਹੀ ਕਹਿੰਦੇ ਕਿ ਉਹਨਾਂ ਨੂੰ ਕਿਉਂ ਚੇਂਜ ਕੀਤਾ ਗਿਆ? ਸਾਨੂੰ ਇਹਨਾਂ ਦੇ ਰਿਸੀਵਰ ਆਏ ਦਾ ਕੋਈ ਨਹੀਂ ਹੈਗਾ। ਦੇਖੋ, ਰਿਸੀਵਰ ਦਾ ਕੰਮ ਹੁੰਦਾ ਜੀ, ਉਹਨਾਂ ਨੇ ਆਪਣੀ ਡਿਊਟੀ ਦੇਣੀ, ਉਹਨਾਂ ਨੇ ਚੱਲ ਜਾਣਾ। ਠੀਕ ਹੈ ਜੀ। ਉਹਨਾਂ ਨੇ ਕਦੀ ਸੇਵਾ, ਉਹਨਾਂ ਦੀ ਤਨਖਾਹ ਦੇ ਹਿਸਾਬ ਨਾਲ ਕੰਮ ਕਰਨਾ, ਉਹਨਾਂ ਆਪਣੀ ਡਿਊਟੀ ਵਾਂਗੂ ਕੰਮ ਕਰਨਾ। ਪਰ ਉਹਨਾਂ ਦਾ ਇੱਕੋ ਰਿਹਾ ਕਿ ਉਹ ਸੇਵਾ ਕਰਨ ਆਏ ਸੀ, ਉਹਨਾਂ ਦੀ ਸੇਵਾ ਨੂੰ ਤੋੜਿਆ ਗਿਆ।
ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਸਥਾਨ ਤੇ ਤੁਸੀਂ ਸਾਰੇ ਇਕੱਠੇ ਹੋਏ ਹੋ। ਮੈਂ ਬੇਨਤੀ ਕਰਦਾ, ਜਿਹੜਾ ਵਾਦ ਵਿਵਾਦ ਇਸ ਗੁਰੂ ਸਥਾਨ ਤੇ ਗੁਰਦੁਆਰਾ ਗਊ ਘਾਟ ਸੰਬੰਧੀ ਪੈਦਾ ਕੀਤਾ ਗਿਆ, ਇਹ ਬਿਲਕੁਲ ਗਲਤ ਵਿਵਾਦ ਹੈ। ਇਹਨੂੰ ਜ਼ਰੂਰੀ ਖਤਮ ਕਰ ਦੇਣਾ ਚਾਹੀਦਾ ਹੈ। ਸਿੱਖ ਜੁਡੀਸ਼ੀਅਲ ਕਮਿਸ਼ਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਕੌਮ ਦੀ ਮਾਇਆ ਨਾਜ ਹਸਤੀ, ਇੱਕ ਇਹੋ ਜਿਹੀ ਹਸਤੀ ਹੈ, ਜੋ ਸਿੱਖ ਜੁਡੀਸ਼ੀਅਲ ਕਮਿਸ਼ਨ ਨੇ ਫੈਸਲਾ ਲਿਆ, ਉਹ ਬੜਾ ਸੋਚ ਸਮਝ ਕੇ ਫੈਸਲਾ ਲਿਆ। ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਾਂਗਾ, ਜੋ ਜੱਜ ਸਾਹਿਬ ਨੇ ਫੈਸਲਾ ਲਿਆ, ਜਿਹੜਾ ਨਵਾਂ ਰਿਸੀਵਰ ਨਿਯੁਕਤ ਕੀਤਾ, ਉਸ ਨੂੰ ਕੰਮ ਕਰਨ ਲਈ ਛੂਟ ਦੇਣੀ ਚਾਹੀਦੀ ਹੈ। ਕਿਸੇ ਦੇ ਵਿਵਾਦ ਵਿੱਚ ਨਹੀਂ ਆਉਣਾ ਚਾਹੀਦਾ, ਤਾਂ ਜੋ ਸਿੱਖ ਕੌਮ ਦੇ ਵਿੱਚ ਕਿਸੇ ਤਰ੍ਹਾਂ ਦਾ ਵਿਵਾਦ ਨਵਾਂ ਨਾ ਪੈਦਾ ਕੀਤਾ ਜਾਵੇ। ਮੈਂ ਸਾਰੀਆਂ ਧਿਰਾਂ ਨੂੰ ਬੇਨਤੀ ਕਰਦਾ, ਦੋਨੋਂ ਹੱਥ ਜੋੜ ਕੇ, ਤੁਸੀਂ ਇੱਥੇ ਕੋਈ ਇਹੋ ਜਿਹੀ ਗੱਲ ਨਾ ਕਰੋ ਜਿਹਦੇ ਨਾਲ ਭਰਾ ਮਾਰੂ ਜੰਗ ਸ਼ੁਰੂ ਹੋਵੇ। ਇਹ ਗੁਰਦੁਆਰਾ ਸਾਹਿਬ ਗੁਰੂ ਨਾਨਕ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਹੈ। ਇੱਥੇ ਗੁਰੂ ਦੀਆਂ ਸੰਗਤਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਕਿਸੇ ਵਿਵਾਦ ਨੂੰ, ਸਾਰੇ ਵਿਵਾਦਾਂ ਨੂੰ ਛੱਡ ਕੇ ਜੋ ਸਿੱਖ ਜੁਡੀਸ਼ੀਅਲ ਕਮਿਸ਼ਨ ਨੇ ਨਵਾਂ ਰਿਸੀਵਰ ਨਿਯੁਕਤ ਕੀਤਾ, ਬੜਾ ਸੋਚ ਸਮਝ ਕੇ ਕੀਤਾ ਹੋਵੇਗਾ। ਉਹਦੇ ਫੁੱਲ ਚੜਾਈਏ, ਉਹਨਾਂ ਨੂੰ ਕੰਮ ਕਰਨ ਦੀ ਪੂਰੀ ਖੁੱਲ੍ਹ ਦਈਏ। ਜੋ ਇੱਥੇ ਸੰਗਤ ਕਾ ਸੇਵਾ ਕਰ ਰਹੀ ਹੈ, ਉਸ ਨੂੰ ਸੇਵਾ ਕਰਨ ਦਾ ਮੌਕਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗਦਾ ਨਹੀਂ, ਉਹ ਕਹਿ ਰਹੇ, ਕਹਿੰਦੇ ਬਿਨਾਂ ਦੱਸੇ ਕੱਢਿਆ ਹੋਇਆ ਮੈਨੂੰ ਨਾ।
ਬਿਨਾਂ ਦੱਸੇ ਵੀ ਕੱਢ ਦਿੰਦੇ ਨੇ ਜੀ।
ਦੇਖੋ ਜੀ, ਸਿੱਖ ਜੁਡੀਸ਼ੀਅਲ ਕਮਿਸ਼ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਣਾਇਆ ਹੋਇਆ।
ਨਾ ਕੋਈ ਲੈਟਰ ਦਿੱਤਾ ਕਹਿੰਦੇ, ਨਾ ਕੁਛ।
ਇਹ ਉਹ ਕਹਿ ਸਕਦੇ ਆ, ਸਿੱਖ ਜੁਡੀਸ਼ੀਅਲ ਕਮਿਸ਼ਨ ਨੇ ਜੋ ਫੈਸਲਾ ਲਿਆ, ਇਹ ਸਾਰੀ ਸੰਗਤ ਲਈ, ਸਾਰੀ ਸਿੱਖ ਕੌਮ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਤਮ ਫੈਸਲਾ। ਇਸ ਤੋਂ ਉੱਤੇ ਕੋਈ ਕਿਸੇ ਦਾ ਫੈਸਲਾ ਲਾਗੂ ਨਹੀਂ ਹੋ ਸਕਦਾ। ਇਹ ਜੱਜਾਂ ਨੇ ਫੈਸਲਾ ਕੀਤਾ ਹੈ, ਕਿਸੇ ਇਨਸਾਨ ਨੇ ਨਹੀਂ ਕੀਤਾ।
ਕਹਿੰਦੇ ਮੇਰੀ ਗਲਤੀ ਦੱਸੋ ਨਾ, ਕੀ ਹੈ ਗਲਤੀ?
ਇਹ ਅਸੀਂ ਥੋੜਾ ਦੱਸ ਸਕਦੇ ਹਾਂ, ਜੱਜ ਸਾਹਿਬ ਦੱਸ ਸਕਦੇ ਆ। ਜਿਨ੍ਹਾਂ ਕੋਲ ਸ਼ਿਕਾਇਤ ਆਈ ਹੈ, ਇਹ ਜੱਜ ਸਾਹਿਬ ਨੂੰ ਪਤਾ ਹੈ। ਉਹ ਸੁਪਰੀਮ ਪਾਵਰ ਨੇ, ਉਹਨਾਂ ਨੇ ਜੋ ਫੈਸਲਾ ਲਿਆ ਉਹ ਲਾਸਟ ਫੈਸਲਾ, ਬਸ।
ਇੱਕ ਮਿੰਟ ਜੀ। ਕੀ ਕਹਿਣਾ ਚਾਹੋਗੇ ਜਿਹੜਾ ਕੀ ਕਹਿੰਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਟਾਈਮ ਸਾਰੀ ਸੰਗਤ ਗੁਰਦੁਆਰਾ ਗਊ ਘਾਟ ਵਿਖੇ, ਪਾਤਸ਼ਾਹੀ ਪਹਿਲੀ ਲੁਧਿਆਣਾ ਵਿਖੇ ਇਸ ਟਾਈਮ ਤੇ ਖੜੇ ਹੋਏ ਹਾਂ। ਸੋ ਅਸੀਂ ਜਿਹੜੇ ਨਵੇਂ ਰਿਸੀਵਰ ਸਾਹਿਬ ਸਿੱਖ ਜੁਡੀਸ਼ੀਅਲ ਕਮਿਸ਼ਨ ਵੱਲੋਂ ਮੁਕਰਰ ਕੀਤੇ ਨੇ, ਅਸੀਂ ਉਹਨਾਂ ਦਾ ਇੱਥੇ ਆਉਣ ਤੇ ਸਵਾਗਤ ਕਰਦੇ ਹਾਂ ਔਰ ਸਾਰੀ ਸੰਗਤ ਜੋ ਕਿ ਗੁਰਦੁਆਰਾ ਸਾਹਿਬ ਦੇ ਆਸ-ਪਾਸ ਦੀ ਸੰਗਤ ਹੈ, ਅਸੀਂ ਨਵੇਂ ਰਿਸੀਵਰ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਵੀ ਉਹ ਗੁਰੂ ਘਰ ਲਈ ਕੰਮ ਕਰਨਗੇ, ਜੋ ਵੀ ਸਾਡੀ ਡਿਊਟੀ ਲਾਉਣਗੇ, ਅਸੀਂ ਉਹਨਾਂ ਦਾ ਹਰ ਕਦਮ ਤੇ ਸਾਥ ਦੇਵਾਂਗੇ। ਅੱਜ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦੀ ਹਾਂ।
ਜਿਹੜੇ ਪੁਰਾਣੇ ਰਿਸੀਵਰ ਸੀਗੇ, ਉਹਨਾਂ ਨੂੰ ਕੀ ਹੋਇਆ ਸੀ? ਨਾ ਕਹਿੰਦੇ ਸਾਨੂੰ ਕੋਈ ਲੈਟਰ ਦਿੱਤਾ, ਨਾ ਮੇਰੀ ਕੋਈ ਗਲਤੀ ਦੱਸਦੇ, ਬਿਨਾਂ ਦੱਸੇ ਮੈਨੂੰ ਕੱਢਤਾ।
ਦੇਖੋ ਜੀ, ਇਹ ਤਾਂ ਸਿੱਖ ਜੁਡੀਸ਼ੀਅਲ ਕਮਿਸ਼ਨ ਦੇ ਅੰਡਰ ਗੁਰਦੁਆਰਾ ਸਾਹਿਬ ਆਉਂਦਾ ਆ। ਸਿੱਖ ਜੁਡੀਸ਼ੀਅਲ ਕਮਿਸ਼ਨ ਵੀ ਹੀ ਇਹਨਾਂ ਨੂੰ ਮੁਕਰਰ ਕਰਦੇ ਨੇ, ਸਿੱਖ ਜੁਡੀਸ਼ੀਅਲ ਕਮਿਸ਼ਨ ਹੀ ਇਹਨਾਂ ਨੂੰ ਹਟਾ ਸਕਦੇ ਨੇ। ਇਹ ਸਿਰਫ ਤੇ ਸਿਰਫ ਪਾਵਰ ਸਿੱਖ ਜੁਡੀਸ਼ੀਅਲ ਕਮਿਸ਼ਨ ਕੋਲ ਹੈਗੀ ਹੈ। ਇਹ ਸਿੱਖ ਜੁਡੀਸ਼ੀਅਲ ਕਮਿਸ਼ਨ ਕੋਲ ਜਾਣ, ਮਾਨਯੋਗ ਜੱਜ ਸਾਹਿਬ ਕੋਲ ਜਾਣ, ਇਹ ਤਾਂ ਉਹੀ ਦੱਸ ਸਕਦੇ ਨੇ। ਉਹਨਾਂ ਦੇ ਰੂਲ ਸਾਨੂੰ ਨਹੀਂ ਪਤਾ ਹੈਗਾ।
ਤੇ ਨਾਲੇ ਕਹਿੰਦੇ ਜਿਹੜੀ ਜਗ੍ਹਾ ਉੱਪਰ ਬਣਾ ਰਹੇ ਤੁਸੀਂ, ਮੂਰਤ ਕੀਤਾ ਵਾ, ਨਾ ਕੋਈ ਕਹਿੰਦੇ ਰੇਤਾ, ਨਾ ਬਜਰੀ, ਨਾ ਕੁਛ, ਛੇ ਇੱਟਾਂ ਲਾ ਕੇ ਕਹਿੰਦੇ ਤੁਸੀਂ ਕਹਿੰਦੇ ਮੂਰਤ ਕਰਦਾ। ਕਹਿੰਦਾ ਏਦਾਂ ਮੂਰਤ ਥੋੜੀ ਹੁੰਦੇ ਆ।
ਦੇਖੋ, ਇਹ ਤਾਂ ਬਹੁਤ ਹੀ ਸਤਿਕਾਰਯੋਗ ਬਾਬਾ ਬਚਨ ਸਿੰਘ ਜੀ, ਸਤਿਕਾਰਯੋਗ ਬਾਬਾ ਬਚਨ ਸਿੰਘ ਜੀ ਸੇਵਾ ਕਰਕੇ ਗਏ ਨੇ ਸ਼ੁਰੂ। ਸੋ ਇਹ ਉਹ ਦੱਸਣਗੇ ਕਿ ਰੇਤਾ ਬਜਰੀ ਕਿੱਥੇ ਹੈ ਜਾਂ ਜੋ ਵੀ ਹੈ। ਇਹ ਮੈਂ ਕੌਣ ਹੁੰਨੀ ਆਰਡਰ ਦਿਖਾਉਣ ਵਾਲੀ? ਇਹ ਤਾਂ ਉਹੀ ਦਿਖਾਣਗੇ। ਇਹ ਤਾਂ ਤੁਸੀਂ ਬਾਬਾ ਬਚਨ ਸਿੰਘ ਜੀ ਨੂੰ ਕੁਐਸਚਨ ਕਰ ਸਕਦੇ ਹੋ, ਸਿੱਖ ਜੁਡੀਸ਼ੀਅਲ ਕਮਿਸ਼ਨ ਨੂੰ ਕਰ ਸਕਦੇ ਹੋ, ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਨੂੰ ਕਰ ਸਕਦੇ ਹੋ। ਅਸੀਂ ਤਾਂ ਸੰਗਤ ਹੈਗੇ ਆ। ਤੁਸੀਂ ਇਹ ਕੁਐਸਚਨ, ਸਾਨੂੰ ਤਾਂ ਨਾ ਹੀ ਪਤਾ ਹੈਗਾ, ਮੈਂ ਇਸ ਦਾ ਆਨਸਰ ਕੀ ਦੇਵਾਂ ਤੁਹਾਨੂੰ?
ਤੁਹਾਡੇ ਤੇ ਵੀ ਆਰੋਪ ਲੱਗ ਰਹੇ ਆ।
ਕੀ ਆਰੋਪ ਲੱਗ ਰਹੇ ਆ?
ਉਹ ਕੀ ਕਹਿੰਦੇ ਨੇ, ਕਹਿੰਦੇ ਵੀ ਇਹਨਾਂ ਦੇ ਵੀ FIR ਕੋਈ ਚੱਲ ਰਹੀ ਹੈ, ਕੋਈ ਚੱਲ ਰਹੀ ਹੈ?
ਨਹੀਂ, ਮੈਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈਗੀ।
ਠੀਕ ਹੈ
ਠੀਕ ਹੈ ਜੀ, ਰਹਿਣ।
ਮੈਟਰ ਇਹੀ ਆ ਜੀ, ਜਿਹੜੇ ਸਾਡੇ ਨਵੇਂ ਰਿਸੀਵਰ ਸਾਹਿਬ ਆਏ ਆ, ਸਾਰੀ ਸੰਗਤ ਦਾ ਇਹੀ ਹੁਕਮ ਆ ਵੀ ਨਵੇਂ ਰਿਸੀਵਰ ਸਾਹਿਬ ਹੀ ਇੱਥੇ ਕੰਮ ਕਰਨਗੇ। ਜੇ ਪੁਰਾਣੇ ਰਿਸੀਵਰ ਸਾਹਿਬ ਨੇ ਕੰਮ ਕਰਨਾ, ਸੰਗਤ ਹੋਰ ਵੀ ਸੇਵਾ ਕਰਦੀ ਆ, ਉਹ ਇੱਥੇ ਆ ਕੇ ਆਮ ਜਿਵੇਂ ਸੇਵਾਦਾਰ ਸੇਵਾ ਕਰਦੇ ਨੇ, ਸੇਵਾ ਕਰ ਸਕਦੇ ਨੇ। ਬਾਹਲੇ ਅਹੁਦਿਆਂ ਦੀ ਲੋੜ ਨਹੀਂ ਹੁੰਦੀ। ਜੇ ਬਾਹਲੇ ਅਹੁਦੇ ਦੀ ਲੋੜ ਆ ਤਾਂ ਕਿਤੇ ਹੋਰ ਵੀ ਜਾ ਸਕਦੇ, ਕਿਸੇ ਪਾਰਟੀ 'ਚ ਜਾਣ, ਨਾ ਕਿ ਗੁਰੂ ਘਰ ਆਣ। ਜੇ ਗੁਰੂ ਘਰ ਆਣਾ ਤਾਂ ਨਿਮਾਣੇ ਹੋ ਕੇ ਸੇਵਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੋਂ ਬਾਹਰ ਦਾ ਨਾ ਮੈਨੂੰ ਇਹਨਾਂ ਦੀ ਆਪਸੀ ਰੰਜਿਸ਼ ਦਾ, ਨਾ ਮੇਰਾ ਕਿਸੇ ਨਾਲ ਵੈਰ ਵਿਰੋਧ ਹੈ। ਮੈਨੂੰ ਤੇ ਕੋਰਟ ਵੱਲੋਂ ਆਰਡਰ ਆਇਆ, ਮੈਂ ਉਹ ਕੋਰਟ ਦੇ ਆਰਡਰ ਦੀ ਪਾਲਣਾ ਕਰਦਿਆਂ ਹਾਜ਼ਰ ਹੋ ਗਿਆ ਤੇ ਜੋ ਬਾਕੀ ਗੁਰਦੁਆਰਾ ਸਾਹਿਬਾਨ 'ਚ ਮੈਂ ਸੇਵਾ ਕਰਦਾ, ਉਸੇ ਤਰ੍ਹਾਂ ਮੈਂ ਇੱਥੇ, ਕਿਉਂਕਿ ਜਿਹੜਾ ਉਹਨਾਂ ਨੇ ਇੱਕ ਮੈਨੂੰ ਇਹ ਵੀ ਪਤਾ ਲੱਗਾ ਵੀ ਪਹਿਲਾਂ ਤਿੰਨ ਮੈਨੇਜਰ ਪਹਿਲਾਂ ਇੱਥੇ ਕੰਮ ਕਰਦੇ, ਚੌਥਾ ਮੈਨੇਜਰ ਇੱਕ ਹੋਰ ਲਾਤਾ। ਉਹਨਾਂ ਦੇ ਹੁੰਦਿਆਂ ਵੀ ਤਿੰਨ ਮੈਨੇਜਰ ਪਹਿਲਾਂ ਕੰਮ ਕਰਦੇ ਸੀ, ਚੌਥੇ ਰਿਸੀਵਰ ਉਹ ਸੀ। ਮੈਨੂੰ ਵੀ ਮੈਨੇਜਰ ਨਹੀਂ ਲਾਇਆ, ਮੈਨੂੰ ਰਿਸੀਵਰ ਹੀ ਲਾਇਆ। ਉਹਨਾਂ ਦੀ ਤਰ੍ਹਾਂ ਮੈਨੂੰ ਵੀ ਰਿਸੀਵਰ ਲਾਇਆ।
ਮਾਮਲਾ ਜਿਹੜਾ ਹੈ ਗਊਘਾਟ ਗੁਰਦੁਆਰੇ ਦਾ, ਗੁਰਦੁਆਰਾ ਸਾਹਿਬ ਦਾ, ਉਹ ਕੀ ਮਾਮਲਾ ਹੈ ਜਿਹੜਾ ਤੁਹਾਨੂੰ ਹਟਾ ਕੇ ਨਵੇਂ ਰਿਸੀਵਰ ਜੀ ਨੂੰ ਲਗਾਇਆ ਗਿਆ? ਕੀ ਮਾਮਲਾ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗਊਘਾਟ ਤੋਂ ਮੈਨੂੰ ਰਿਸੀਵਰ 28/10/2022 ਨੂੰ ਇੱਥੇ ਮੈਨੂੰ ਅਪਾਇੰਟਮੈਂਟ ਕੀਤਾ ਗਿਆ ਸੀ ਕੋਰਟ ਵੱਲੋਂ। ਸਿੱਖ ਡਿਵੀਜ਼ਨ ਕੋਰਟ ਆ ਸਾਡੀ ਅੰਮ੍ਰਿਤਸਰ ਦੇ ਵਿੱਚ, ਉਹਨਾਂ ਵੱਲੋਂ ਮੈਨੂੰ ਉੱਥੇ ਲਾਇਆ ਗਿਆ ਸੀਗਾ। ਔਰ ਸਮੂਹ ਸੰਗਤਾਂ ਜਿਹੜੀਆਂ ਵੀ ਗੁਰਦੁਆਰਾ ਸਾਹਿਬ ਨਾਲ ਜੁੜੀਆਂ, ਮੈਂ ਪਹਿਲੇ ਦਿਨ ਹੀ ਹੋ ਕੇ ਮੈਂ ਮੀਟਿੰਗ ਕਰੀ ਉਹਨਾਂ ਨਾਲ, ਉਹਨਾਂ ਨੂੰ ਸਾਰਾ ਗੁਰਦੁਆਰਾ ਸਾਹਿਬ ਦਾ ਹਿਸਾਬ ਕਿਤਾਬ ਦੱਸਿਆ। ਜਿਹੜਾ ਵੀ ਗੁਰਦੁਆਰਾ ਸਾਹਿਬ 9 ਲੱਖ ਰੁਪਏ ਘਾਟੇ ਦੇ ਵਿੱਚ ਸੀਗਾ, ਦੇਣਦਾਰੀ ਸੀਗੀ, ਮੁਲਾਜ਼ਮਾਂ ਦੇ ਬੋਨਸ ਦੇਣਦਾਰੀਆਂ ਸੀਗੀਆਂ। ਉਹ ਸੰਗਤਾਂ ਨੂੰ ਮੈਂ ਦੱਸਿਆ ਵੀ ਆਹ ਭਾਈ ਆਪਣੇ ਪ੍ਰੋਬਲਮਾਂ ਹੈਗੀਆਂ। ਉਹ ਚਲੋ ਜਦੋਂ ਸਾਰੇ ਹਿਸਾਬ ਕਿਤਾਬ ਵੱਲ ਤੁਰੇ ਹਾਂ ਅਸੀਂ, ਤੇ ਉਹ ਵੀ ਅਸੀਂ ਜਿਹੜੀ ਦੇਣਦਾਰੀ ਸੀ ਉਹ ਵੀ ਖਤਮ ਕੀਤੀ ਤੇ ਸ਼ੈੱਡ ਪਾਏ ਉੱਥੇ। ਇਹ ਮੈਨੇਜਰਾਂ ਕੋਲੇ ਤਾਂ ਜਾਣੀ ਦੀ ਜਿਹੜਾ ਪਹਿਲੇ ਰਿਸੀਵਰ ਸੀਗੇ, ਉੱਥੇ ਗੁਰਦੁਆਰਾ ਸਾਹਿਬ ਵਿੱਚ ਤਾਂ ਭਾਂਡੇ ਵੀ ਹੈ ਨਹੀਂ ਸੀ, ਜਿਹੜੇ ਲੰਗਰ ਬਣਾਉਣ ਵਾਲੇ ਭਾਂਡੇ, ਜਿਹਨੂੰ ਵੱਡੇ ਪਤੀਲੇ ਗਏ, ਉਹ ਵੀ ਪਿੰਡ ਤੋਂ ਅਸੀਂ ਸੇਵਾ ਲੈ ਕੇ ਕਿਸੇ ਸੱਜਣ ਮਿੱਤਰ ਤੋਂ ਆਪਣੇ ਤੋਂ ਉਹ ਕਰਵਾਈ। ਸਾਊਂਡ ਸਿਸਟਮ, ਸੋਲਰ ਸਿਸਟਮ, ਜਾਣੀ ਦੀ ਇੰਨਾ ਕੁ ਸਿਸਟਮ ਕਰਿਆ ਜਿਹੜਾ ਤਕਰੀਬਨ 1.5 ਕਰੋੜ ਦੇ ਉੱਤੇ ਕੰਮ ਕਰਾਏ ਗਏ। ਇੱਥੇ ਸਾਡਾ ਸੱਜਣ ਆ ਮਹੇਸ਼ਿੰਦਰ ਗਰੇਵਾਲ ਸਾਹਿਬ, ਉਹ ਬੀਬੀ ਗੁਰਪ੍ਰੀਤ ਸੀਵੀਆ ਦੇ ਮਗਰ ਲਾ ਕੇ, ਪਤਾ ਨਹੀਂ ਉਹਦੀ ਕੀ ਉਹਦੇ ਨਾਲ ਸਾਂਝ ਹੈਗੀ ਆ, ਉਹਦੇ ਮਗਰ ਲਾ ਕੇ ਰਿਸੀਵਰ ਉਹਨਾਂ ਨੇ ਅਪੁਆਇੰਟਮੈਂਟ ਕਰਾਤਾ ਗੁਰਦੁਆਰਾ ਆਲਮਗੀਰ ਸਾਹਿਬ ਦਾ, ਜਿਹੜਾ ਉਹ ਤਿੰਨ ਤਿੰਨ ਗੱਡੀਆਂ ਲੈ ਕੇ ਫਿਰਦਾ, ਉੱਧਰਲਾ ਵੀ ਨੁਕਸਾਨ ਕਰੀ ਜਾਂਦਾ ਤੇ ਗੁਰਦੁਆਰਾ ਸਾਹਿਬ ਗਊਘਾਟ ਦਾ ਵੀ ਨੁਕਸਾਨ ਹੋ ਰਿਹਾ। ਪਤਾ ਨਹੀਂ ਇਹ ਅਕਾਲੀ ਦਲ ਨੂੰ ਵੀ ਇਸ ਸਾਡੇ ਸੱਜਣ ਨੇ, ਮਹੇਸ਼ਿੰਦਰ ਗਰੇਵਾਲ ਸਾਹਿਬ ਨੇ ਅਕਾਲੀ ਦਲ ਵੀ ਲੁਧਿਆਣਾ ਸਾਹਿਬ ਤੋਂ ਬੇੜਾ ਗਰਕ ਕੀਤਾ ਹੋਇਆ, ਗੁਰਦੁਆਰਾ ਸਾਹਿਬ ਵਿੱਚ ਵੀ ਆ ਕੇ ਇਹ ਦਖਲਅੰਦਾਜ਼ੀ ਦੇਣ ਲੱਗਿਆ, ਜਿਹੜਾ ਬਹੁਤ ਵਧੀਆ ਪ੍ਰਬੰਧ ਚੱਲਦਾ ਪਿਆ ਸੀਗਾ। ਔਰ ਜਿਹੜੀ ਜਿਹੜੀ ਚੀਜ਼ ਘਾਟੇ ਤੇ ਚੱਲ ਪਈ ਸੀਗੀ, ਜਿਹੜੀ ਵੀ ਚੀਜ਼ ਉਹ ਗੁਰਦੁਆਰਾ ਸਾਹਿਬ ਇੱਕ ਘਾਟੇ ਤੇ ਚੱਲਦਾ ਪਿਆ ਸੀਗਾ, ਉਹ ਗੁਰਦੁਆਰਾ ਸਾਹਿਬ ਨੂੰ ਅਸੀਂ ਉੱਪਰ ਲੈ ਗਏ। ਅੱਜ ਤੱਕ ਕਿਸੇ ਵੀ ਜਿਹੜੀਆਂ ਪਹਿਲੀ ਵੀ ਕਮੇਟੀਆਂ ਰਹੀਆਂ ਜਾਂ ਪਹਿਲੇ ਰਿਸੀਵਰ ਰਹੇ ਆ, ਉਹਨਾਂ ਨੇ ਅੱਜ ਤੱਕ ਗੋਲਕ ਚੋਂ ਪੈਸਾ ਨਹੀਂ ਖਰਚਿਆ।
ਪਰ ਅਸੀਂ ਉਸ ਨੂੰ ਗੋਲਕ ਨੂੰ ਵਧਾ ਕੇ ਗੋਲਕ ਦੇ ਵਿੱਚੋਂ ਸੋਲਰ ਸਿਸਟਮ ਲਾਏ, ਸੰਗਤਾਂ ਤੋਂ ਲੈ ਕੇ ਪੈਸੇ ਜਿਹੜੇ ਵੀ ਆ ਪ੍ਰਬੰਧ ਕੀਤੇ ਆ। ਜਿਹੜੀ ਕੀਰਤਨੀਆਂ ਦੀ ਸਟੇਜ ਸੀਗੀ, ਇੱਕ ਚਾਹ ਵਾਲੇ ਦਾ ਫੱਟਾ ਹੁੰਦਾ, ਉਹ ਫੱਟੇ ਲਾ ਕੇ ਸਟੇਜ ਬਣੀ ਵੀ ਸੀਗੀ। ਇਹ ਲੋਕਾਂ ਨੇ ਪਹਿਲਾਂ ਤਾਂ ਦੇਖਿਆ ਨਹੀਂ ਗੁਰਦੁਆਰਾ ਸਾਹਿਬ ਨੂੰ ਆ ਕੇ। ਅੱਜ ਜਦੋਂ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਵਧੀਆ ਚੱਲਣ ਲੱਗ ਗਿਆ ਆ, ਸਾਡੇ ਲੀਡਰ ਸਾਹਿਬਾਨ ਮਹੇਸ਼ਇੰਦਰ ਗਰੇਵਾਲ ਸਾਹਿਬ ਬੀਬੀ ਸੀਬੀਆਈ ਦੇ ਮਗਰ ਲੱਗ ਕੇ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਦਖਲਅੰਦਾਜ਼ੀਆਂ ਕਰਦੇ ਆ ਔਰ ਪ੍ਰਬੰਧ ਨੂੰ ਫੇਰ ਅਸੀਂ ਇਹ ਲਾਹਣੀਆਂ ਦਾ ਗੁਰਦੁਆਰਾ ਕਹਾਉਂਦਾ ਸੀਗਾ, ਇਤਿਹਾਸਕ ਗੁਰਦੁਆਰਾ ਨਹੀਂ ਕਹਾਉਂਦਾ ਸੀਗਾ, ਲਾਹਣੀਆਂ ਦਾ ਗੁਰਦੁਆਰਾ ਕਹਾਉਂਦਾ ਸੀ। ਉਹਨੂੰ ਲਾਹ ਕੇ ਅਸੀਂ ਅੱਜ ਉਹ ਇਤਿਹਾਸਕ ਗੁਰਦੁਆਰਾ ਵੱਲ ਤੋਰਿਆ ਸੀਗਾ ਔਰ ਬਹੁਤ ਵਧੀਆ ਪ੍ਰਬੰਧ ਚੱਲਦੇ ਪਏ ਸੀਗੇ, ਜਿਹਦੇ ਵਿੱਚ ਅਸੀਂ ਵੱਡੇ ਨਗਰ ਕੀਰਤਨ ਆਪਦੇ ਟਾਈਮ ਦੇ ਵਿੱਚ ਕਰੇ ਔਰ 10-10 ਦਿਨ ਦੇ ਪ੍ਰੋਗਰਾਮ, ਹਫ਼ਤਾਵਾਰੀ ਪ੍ਰੋਗਰਾਮ ਬਹੁਤ ਵਧੀਆ ਤਰੀਕੇ ਨਾਲ ਚੱਲਦੇ ਪਏ ਸੀਗੇ। ਇਹ ਸੱਜਣ ਨੂੰ ਪਤਾ ਨਹੀਂ ਕਿਹੜੀ ਗੱਲ ਹੋਈ ਆ। ਮੈਂ ਬਿਲਕੁਲ ਕਹੂੰਗਾ, ਉੱਪਰ ਤੱਕ ਵੀ ਅਸੀਂ ਕਹਾਂਗੇ ਵੀ ਮਹੇਸ਼ਇੰਦਰ ਗਰੇਵਾਲ ਨੇ ਅਕਾਲੀ ਦਲ ਦਾ ਵੀ ਬੇੜਾ ਗਰਕ ਕੀਤਾ ਤੇ ਗੁਰਦੁਆਰਾ ਸਾਹਿਬ ਦਾ ਵੀ ਇਹ ਨੁਕਸਾਨ ਕਰਦਾ ਪਿਆ।
ਤੇ ਪ੍ਰਧਾਨ ਜੀ, ਇੱਕ ਗੱਲ ਹੋਰ ਹੈ, ਕਹਿੰਦੇ ਕੋਰਟ ਦੇ ਆਰਡਰਾਂ ਤੋਂ ਉਹਨਾਂ ਨੂੰ ਲਗਾਇਆ ਗਿਆ ਹੈ। ਕੀ ਤੁਹਾਨੂੰ ਕੋਈ ਨੋਟਿਸ ਜਾਂ ਤੁਹਾਨੂੰ ਕੱਢਣ ਤੋਂ ਪਹਿਲਾਂ ਕੋਈ ਇੰਟੀਮੇਸ਼ਨ ਦਿੱਤਾ ਗਿਆ?
ਨਹੀਂ, ਮੈਨੂੰ ਇਹਨਾਂ ਨੇ ਕੋਈ ਨਹੀਂ ਦੱਸਿਆ। ਮਹੇਸ਼ਇੰਦਰ ਗਰੇਵਾਲ ਨੇ ਪਤਾ ਨਹੀਂ ਕਿੱਦਾਂ ਤਰੀਕੇ ਨਾਲ ਕੀ ਗੱਲ ਕਰੀ, ਕੀ ਉੱਪਰ ਨਹੀਂ ਗੱਲ ਕਰੀ, ਮੈਨੂੰ ਬਗੈਰ ਨੋਟਿਸ ਤੋਂ ਕੱਢਿਆ ਗਿਆ। ਜਿਹੜਾ ਰਿਸੀਵਰ ਲਾਇਆ ਉੱਥੇ ਮੈਨੇਜਰ ਆ ਆਲਮਗੀਰ ਸਾਹਿਬ, ਉਹ ਦੋ ਦੋ ਗੱਡੀਆਂ ਲੈ ਕੇ ਘੁੰਮਦਾ ਇੱਥੇ, ਨਾ ਇੱਥੇ ਟਾਈਮ ਦੇ ਸਕਦਾ ਨਾ ਉੱਥੇ ਦੇ, ਦੋਨੇ ਪ੍ਰਬੰਧ ਕਿੱਦਾਂ ਕਰ ਲੇਗਾ ਬੰਦਾ? ਐਡਾ ਵੱਡਾ ਗੁਰਦੁਆਰਾ ਸਾਹਿਬ, ਉੱਥੇ ਇੰਨੀ ਸੰਗਤ ਆਉਂਦੀ ਆ, ਦੋ ਦੋ ਪਾਸੇ ਮਹੇਸ਼ਇੰਦਰ ਗਰੇਵਾਲ ਨੂੰ ਪੁੱਛਿਓ ਨਾ ਜਾ ਕੇ ਵੀ ਉਹ ਕਿਹੜੇ ਹਿਸਾਬ ਨਾਲ ਉਹ ਪ੍ਰਬੰਧ ਕਰ ਲੇਗਾ, ਕਿਹੜੇ ਹਿਸਾਬ ਨਾਲ ਪ੍ਰਬੰਧ ਕਰੇਗਾ? ਵੀ ਤੂੰ ਲਵਾ ਤਾਂ ਦਿੱਤਾ ਉਹਨੂੰ, ਉਹਦੇ ਕੋਲ ਪ੍ਰਬੰਧ ਵੀ ਲੈਣਾ, ਸਾਰਾ ਦਿਨ ਬਿਠਾ ਇੱਥੇ ਉਹਨੂੰ।
ਤੇ ਸੰਗਤ ਵੱਲੋਂ ਤੁਹਾਡੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ ਜਾ ਰਿਹਾ ਹੈ ਕਿ ਨੇਕ ਸਿੰਘ ਜੀ ਨੂੰ ਦੁਬਾਰਾ ਰਿਸੀਵਰ ਲਗਾਇਆ ਜਾਵੇ। ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਬਾਈਟ ਕੀਤੀ ਸੀ, ਤੇ ਕੀ ਉਹਨਾਂ ਵੱਲੋਂ ਕਿਸੇ ਪਾਰਟੀ ਦੇ ਉੱਚ ਅਧਿਕਾਰੀ ਨਾਲ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਐਸਜੀਪੀਸੀ ਦੇ ਪ੍ਰਧਾਨ ਜਾਂ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਦੇਖੋ ਜੀ, ਮੈਂ ਜਿੰਨੀ ਵੀ ਮੈਨੂੰ ਸਤਿਗੁਰ ਸੇਵਾ ਦਿੱਤੀ ਸੀ, ਬਖਸ਼ੀ ਸੀ, ਮੈਂ ਆਪਣੇ ਘਰੇ ਬਹਿ ਗਿਆ ਸੀ ਆ ਕੇ। ਮੈਂ ਕੋਈ ਕਿੰਤੂ ਪਰੰਤੂ ਨਹੀਂ ਕੀਤੀ ਸੀ ਆ ਕੇ। ਮੈਂ ਕਿਹਾ ਵੀ ਗੁਰੂ ਨਾਨਕ ਦੇਵ ਜੀ ਨੇ ਮੈਨੂੰ ਸੇਵਾ ਦਿੱਤੀ ਜਿੰਨੀ, ਮੈਂ ਸੇਵਾ ਨਿਭਾ ਕੇ ਆਪਣੇ ਘਰੇ ਬਹਿ ਗਿਆ ਸੀਗਾ। ਪਰ ਸੰਗਤਾਂ ਇੱਥੇ ਇੰਨੀ ਕੁ ਇਕੱਠੀਆਂ ਹੋ ਗਈਆਂ ਘਰੇ ਆ ਕੇ ਮੇਰੇ ਕੋਲ, ਉਹ ਕਹਿੰਦੇ ਤੁਹਾਨੂੰ ਅਸੀਂ ਬੈਠਣ ਨਹੀਂ ਦੇਣਾ, ਤੁਹਾਨੂੰ ਅਸੀਂ ਵਾਪਸ ਲੈ ਕੇ ਜਾਣਾ, ਜਿੱਦਾਂ ਮਰਜ਼ੀ ਤੁਰੋ ਸਾਡੇ ਨਾਲ, ਜਿੱਦਾਂ ਮਰਜ਼ੀ ਕਰੋ। ਅਸੀਂ ਉੱਚ ਅਧਿਕਾਰੀਆਂ ਕੋਲੇ ਵੀ ਜਾਵਾਂਗੇ। ਗਏ ਆ ਉਹ, ਤੁਹਾਨੂੰ ਸ਼ਾਇਦ ਦੱਸਿਆ ਹੋਣਾ ਉਹਨਾਂ ਨੇ, ਸੰਗਤਾਂ ਨੇ ਦੱਸਿਆ ਹੋਣਾ, ਉੱਚ ਅਧਿਕਾਰੀਆਂ ਕੋਲੋਂ, ਇੱਥੇ ਲੀਡਰਾਂ ਕੋਲੇ ਵੀ ਗਏ ਆ। ਉਹ ਕਿੱਦਾਂ ਕਰਦੇ ਪਏ ਇਹਦੇ ਬਾਰੇ ਮੈਨੂੰ ਨਹੀਂ ਪਤਾ ਹੈਗਾ। ਜੇ ਮੈਨੂੰ ਸਤਿਗੁਰ ਸੇਵਾ ਬਖਸ਼ਣਗੇ ਤੇ ਦੁਬਾਰੇ ਆਪਾਂ ਫੇਰ ਉਹ ਗੁਰੂ ਘਰ ਦੀ ਆਪਾਂ ਸੇਵਾ ਕਰਾਂਗੇ।
ਇੱਕ ਜੀ ਗੇਟ ਦਾ ਵੀ ਕੋਈ ਮਸਲਾ ਚੱਲਿਆ ਸੀਗਾ, ਸੰਗਤ ਨੇ ਦੱਸਿਆ ਸੀ ਵੀ ਨੇਕ ਸਿੰਘ ਜੀ ਨੇ ਕਿਹਾ ਸੀ ਪਹਿਲੇ ਪੈਸੇ ਮੈਂ ਲਗਾਊਂਗਾ, ਫਿਰ ਬਾਕੀ ਜਿਹੜਾ ਸਹਿਯੋਗ ਹੋਊਗਾ ਉਹ। ਕੀ ਹੁਣ ਤੁਹਾਨੂੰ ਲੱਗਦਾ ਕਿ ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਇਹ ਕੰਮ ਸੰਭਵ
ਦੇਖੋ, ਇੱਥੇ ਸਰਕਾਰਾਂ ਸਾਰਿਆਂ ਦੀਆਂ ਰਹੀਆਂ, ਸਾਰੇ ਲੀਡਰ ਇੱਥੇ ਲੁਧਿਆਣੇ ਦੇ ਵੱਡੇ ਵੱਡੇ ਲੀਡਰ ਆ। ਜਿਹੜਾ ਇਹ ਮਹੇਸ਼ਇੰਦਰ ਗਰੇਵਾਲ ਮੰਤਰੀ ਵੀ ਰਿਹਾ, ਅੱਜ ਤੱਕ ਇਹਨੇ ਗੁਰਦੁਆਰਾ ਸਾਹਿਬ ਦੀ ਸਾਰ ਨਹੀਂ ਲਿੱਤੀ ਇਸ ਬੰਦੇ ਨੇ।
ਅੱਜ ਜੇ ਅਸੀਂ ਗੇਟ ਪਾਸ ਕਰਵਾਇਆ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਲੈ ਕੇ, ਜੀਟੀ ਰੋਡ ਤੋਂ ਲੈ ਕੇ ਹਨੂਮਾਨ ਮੰਦਿਰ ਤੱਕ 3 ਨੰਬਰ ਡਿਵੀਜ਼ਨ ਗੁਰੂ ਨਾਨਕ ਦੇਵ ਮਾਰਗ ਇਹਦਾ ਨਾਂ ਰਖਾਇਆ ਸਰਕਾਰੀ ਤੌਰ ਦੇ ਉੱਤੇ। ਔਰ ਅਸੀਂ ਗੇਟ ਪਾਸ ਕਰਾਇਆ, ਜਿੱਦਾਂ ਆਲਮਗੀਰ ਸਾਹਿਬ ਗੇਟ ਬਣਿਆ ਹੋਇਆ ਨਾ ਰੋਡ ਦੇ ਉੱਤੇ, ਇੱਦਾਂ ਹੀ ਅਸੀਂ ਰੋਡ ਦੇ ਤੋਂ ਥੋੜ੍ਹਾ ਜਿਹਾ 100 ਫੁੱਟ ਪਹਿਲਾਂ ਜਦ ਅਸੀਂ ਗੇਟ ਬਣਾਉਣ ਦਾ ਸਾਰਾ ਪ੍ਰਬੰਧ ਕਰ ਲਿਆ ਸੀਗਾ। ਉਹ ਗੇਟ ਦੀ ਮਨਜ਼ੂਰੀ ਵੀ ਲੈ ਲਈ ਸੀਗੀ। ਸੰਗਤਾਂ ਦੇ ਸਹਿਯੋਗ ਨਾਲ ਗੇਟ ਬਣਾਉਣਾ ਸੀ, ਆਪਣੇ ਕੋਲੋਂ ਵੀ ਪੈਸੇ ਲਾ ਕੇ ਸ਼ੁਰੂ ਆਪਣੇ ਕੋਲੋਂ ਲਾ ਕੇ ਕਰਨਾ ਸੀਗਾ। ਜਿਵੇਂ ਸੈੱਟ ਦੀ ਸੇਵਾ ਆਪਣੇ ਪਿੰਡ ਤੋਂ ਸ਼ੁਰੂ ਕਰੀ, ਸੋਲਰ ਦੀ ਗੋਲਕ ਦੇ ਵਿੱਚੋਂ ਸੇਵਾ ਕਰਾਈ, ਪੈਨਲ ਦਾ ਬੁਰਾ, ਬਿਜਲੀ ਦਾ ਬੁਰਾ ਹਾਲ ਸੀਗਾ, ਉਹ ਸਾਰੀ ਸੇਵਾ ਕਰਾਈ। ਜਾਣੀ ਦੀ ਕਿੰਨੀ ਕੁ ਸੇਵਾ ਤੁਹਾਨੂੰ ਦੱਸੀਆਂ। ਟਰੰਕ ਵਾਲੇ ਬਾਜ਼ਾਰ 'ਚ ਸਾਡੇ ਕੋਲ ਗੁਰਦੁਆਰਾ ਇੱਕ ਉਹ ਵੀ ਹੈਗਾ ਸਾਡੇ ਨਾਲ, 20 ਲੱਖ ਤਕਰੀਬਨ 20 ਲੱਖ ਦੀ ਸੰਗਤਾਂ ਕੋਲ ਉਹ ਗੁਰਦੁਆਰਾ ਸਾਹਿਬ 'ਚ ਵੀ ਅਸੀਂ ਸੇਵਾ ਕਰਵਾਈ। ਸੇਵਾ ਬੜੇ ਵਧੀਆ ਤਰੀਕੇ ਨਾਲ ਚੱਲਦੀ ਸੀ। ਇਹ ਗਰੇਵਾਲ ਸਾਹਿਬ ਨੂੰ ਪਤਾ ਨਹੀਂ ਕਿਹੜੀ ਸਾਡੇ ਤੋਂ ਵੈਰ ਵਿਰੋਧ ਗੁਰੂ ਘਰ ਦੇ ਨਾਲ ਹੈਗਾ। ਗੁਰੂ ਘਰ ਦਾ ਦੋਖੀ ਆ ਇਹ, ਮੈਂ ਕਹੂੰਗਾ ਗੁਰੂ ਘਰ ਦਾ ਦੋਖੀ ਆ, ਕਿਉਂਕਿ ਜਿਹੜਾ ਅਕਾਲ ਤਖਤ ਸਾਹਿਬ ਦਾ ਇੱਕ ਇਨਕੁਆਰੀ ਲੱਗੀ ਵੀ ਸੀਗੀ ਬੀਬੀ ਗੁਰਪ੍ਰੀਤ ਸੀਬੀਆ ਦੇ ਨਾਂ ਦੇ ਉੱਤੇ, ਕਿਉਂਕਿ ਇਨਕੁਆਰੀ ਹੋਣੀ ਸੀਗੀ, ਉਹਨੇ ਮਹੇਸ਼ਿੰਦਰ ਗਰੇਵਾਲ ਨਾਲ ਕੀ ਸਾਂਠ ਗਾਂਠ ਕਰਕੇ ਸਾਨੂੰ ਪਰੇ ਕਰਤਾ, ਉਹ ਇਨਕੁਆਰੀ ਰੋਕੀ ਪਈ ਆ। ਇਹ ਕਹਿੰਦਾ ਮੈਂ ਅਕਾਲ ਤਖਤ ਸਾਹਿਬ ਨੂੰ ਮੰਨਦਾ, ਅਕਾਲ ਤਖਤ ਦੇ ਹੁਕਮਾਂ ਨੂੰ ਮੰਨਦਾ ਕਹਿੰਦਾ ਮੈਂ, ਪਰ ਮੰਨਦਾ ਕਿੱਥੋਂ ਆ ਵੀਰ ਮੇਰਾ? ਇਹ ਤਾਂ ਰੋਕਦਾ ਹੁਕਮਨਾਮਿਆਂ ਨੂੰ, ਹੁਕਮਾਂ ਦੇ ਜਿਹੜੇ ਗੁਰੂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਇਨਕੁਆਰੀਆਂ ਆਉਂਦੀਆਂ ਉਹਨਾਂ ਨੂੰ ਰੋਕੀ ਬੈਠਾ ਹੈ, ਇਹ ਦੱਬ ਕੇ ਬੈਠਾ ਹੈ। ਜਿਹੜਾ ਰਿਸੀਵਰ ਸਾਹਿਬ ਨਵਾਂ ਲੱਗਿਆ ਹੋਇਆ, ਉਹਨੂੰ ਪਤਾ ਨਹੀਂਗਾ ਵੀ ਬੀਬੀ ਦੇ ਇਨਕੁਆਰੀ ਇਹਦੀ ਲੱਗੀ ਵੀ ਆ, ਉਹਨੂੰ ਨਾਲ ਕੁਰਸੀ ਦੇ ਨਾਲ ਕਿੱਦਾਂ ਬਿਠਾਉਂਦਾ ਇਹ? ਉਹਨੂੰ ਨਹੀਂ ਪਤਾ ਵੀ ਇਹ ਸਾਰਾ ਕੰਮ ਹੋਇਆ ਹੋਇਆ। ਜਿਹੜਾ ਮੈਨੇਜਰ ਆ ਜਰਮਨਜੀਤ ਸਿੰਘ, ਉਹਨੂੰ ਨਹੀਂ ਪਤਾ ਵੀ ਇਨਕੁਆਰੀ ਲੱਗੀ ਵੀ ਇਹਦੀ, ਵੀ ਅਸੀਂ ਕਿਉਂ ਬੀਬੀ ਨੂੰ ਹਵਾ ਦੇ ਰਹੇ ਹਾਂ ਅਸੀਂ।
ਜੀ, ਹੁਣ ਕੀ ਮੰਗ ਹੈ ਜੀ ਆਪਣੀ?
ਨਹੀਂ, ਮੇਰੀ ਮੰਗ ਕੋਈ ਨਹੀਂ ਜੀ। ਮੈਨੂੰ ਜੇ ਸਤਿਗੁਰ ਸੇਵਾ ਦੇਣਗੇ ਮੈਂ ਤਾਂ ਕਰਨੀ ਹੈ। ਮੈਂ ਕਿਸੇ ਪਾਸੇ ਦੌੜਦਾ ਨਹੀਂ ਪਿਆ, ਮੈਂ ਕਿਸੇ ਪਾਸੇ ਭੱਜਦਾ ਨਹੀਂ ਪਿਆ, ਮੇਰਾ ਕੰਮ ਕੋਈ ਨਹੀਂ ਹੈਗਾ। ਮੈਂ ਸਿਰਫ ਸੇਵਾ ਕਰਨ, ਜੇ ਮੈਨੂੰ ਸੇਵਾ ਦੇਊਗਾ ਸਤਿਗੁਰ ਮੈਂ ਸੇਵਾ ਕਰਾਂਗਾ। ਸੰਗਤਾਂ ਜਿੱਦਾਂ ਮੈਨੂੰ ਕਹਿਣਗੀਆਂ ਮੈਂ ਉੱਦਾਂ ਕਰਾਂਗਾ।